ਦਾਦੀ ਮਾਂ ਨੂੰ ਭੱਜ ਕੇ ਗਲਪੜੀਆਂ ਪਾਉਂਦੇ ਨੇ। ਤੇ ਟੋਡਰ ਮੱਲ ਨੇ ਹਕੂਮਤ ਤੱਕ ਪਹੁੰਚ ਕੀਤੀ। ਸਤਿਨਾਮ ਵਾਹਿਗੁਰੂ। ਪ੍ਰਸਾਦਾ ਪਾਣੀ ਛਕ ਕੇ ਜਾਣਾ ਜੀ। ਸੋ ਤੇ ਸਦਾ ਰਹਿਣ ਵਾਲਾ ਇਤਿਹਾਸ ਹੈ ਗੁਰੂ ਦਾ, ਗੁਰੂ ਦਾ ਇਤਿਹਾਸ ਹੈ ਇਹ।
ਵਾਹਿਗੁਰੂ ਜੀ। ਵੀਡੀਓ ਨੂੰ ਦੇਖਣ ਵਾਲੇ ਸਾਰੇ ਵੀਰਾਂ, ਭਾਈਆਂ, ਮਾਈਆਂ, ਭਾਈਆਂ, ਚਾਚੀਆਂ, ਤਾਈਆਂ ਨੂੰ ਪਿੰਡ surtia ਤੋਂ ਸਤਿ ਸ੍ਰੀ ਅਕਾਲ। ਸਾਰੀਆਂ ਨਵੀਆਂ ਸੰਗਤਾਂ ਆਈਆਂ ਨੂੰ। 13 ਪੋਹ, 27 ਦਸੰਬਰ 12 2025, ਸ਼ਨੀਵਾਰ ਦਾ ਦਿਨ ਭਾਈ। 9:30 ਵਜੇ ਤੋਂ ਵੇਲਾ ਟੱਪ ਗਿਆ ਤੇ ਇਧਰੋਂ ਸਪੀਕਰ ਚੋਂ ਆਉਂਦੀ ਆਵਾਜ਼ ਪਾਠ ਦੇ ਭੋਗ ਤੇ। ਇਹ ਚੱਲ ਕੇ ਆਉਣੇ ਹੈਗੇ, ਬਾਬਾ ਜੀ ਦੇ ਦਰਸ਼ਨ ਕਰਿਆਵਾਂਗੇ, ਨਾਲੇ ਤੁਹਾਨੂੰ ਕਰਾ ਲਿਆਵਾਂਗੇ ਇੱਧਰ ਗੁਰਦੁਆਰਾ ਸਾਹਿਬ।
ਮਾਈ ਕਬਰ ਲੈ ਕੇ ਗਿਆ।
ਆਪਾਂ ਇੱਧਰ ਜਾਣਾ ਆ ਨਿੰਮ ਦੇ ਉਸ ਪਾਸੇ ਪਿੰਡ ਦੇ ਵਿਚਾਲੇ ਜੇ।
ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ।
ਤੇ ਚੱਲਦੇ ਆ ਭਾਈ, ਪਹਿਲਾਂ ਦਰਸ਼ਨ ਕਰਾਈਏ, ਫਿਰ ਸਾਈਕਲ ਦੇ ਕੋਈ ਯੰਤਰ ਮੰਤਰ ਲਾਵਾਂਗੇ ਆ ਕੇ। ਕਾਲਾ ਸੀਗਾ ਬਾਬਾ ਆ ਗਿਆ। ਕੋਈ ਨਾ। ਕਾਲਾ ਭਾਈ ਇਹ ਗਵਾਂਢੀ ਕਾਲਾ ਇੱਧਰਲਾ, ਆਪਣੇ ਵਾਲਾ ਨਹੀਂਗਾ। ਤੇ ਨਾਲ ਨਾਗਰਾ ਜੀ, ਕੀ ਹਾਲ ਆ ਨਾਗਰਾ ਜੀ? ਤਕੜੇ ਹੋ? ਚਲਿਏ। ਹੋਰ ਚੱਲਣਾ? ਠੀਕ ਹੈ ਮਿੱਤਰੋ। ਹਾਂ, ਫਿਰ ਜਮਾਂ ਹੀ ਰਹਿ ਜਾਂਦੇ ਕਿ ਨਹੀਂ? ਹਾਂ, ਸਹੀ ਗੱਲ ਆ।
ਮੁਕੱਦਮਾ ਚੱਲਦਾ ਸੀ ਕਹਿੰਦੇ ਕਚਹਿਰੀ ਵਿੱਚ ਸੂਬੇ ਸਰਹੰਦ ਦੇ ਕੋਲੇ, ਉਹਨਾਂ ਨੂੰ ਸਜ਼ਾ ਹੋ ਸਕਦੀ ਸੀ ਮੁਕੱਦਮੇ ਦੇ ਵਿੱਚ।
ਸਤਿ ਸ੍ਰੀ ਅਕਾਲ ਬਾਈ। ਆਇਆ ਕਾਲੇ
ਉਹ ਕਹਿੰਦੇ ਭਰੀ ਕਚਹਿਰੀ ਦੇ ਵਿੱਚ ਜਾਂਦੇ ਆ ਵੀ ਸਾਡਾ ਭਾਈ ਤੁਹਾਡੇ ਨਾਲ ਵਾਅਦਾ,
ਕਿ ਠਹਿਰ ਕੇ ਜਾਣਾ ਸੀ? ਹਾਂ, ਠੀਕ ਹੈ ਜੀ।
ਅਸੀਂ ਨੀਹਾਂ 'ਚ ਚਿਣਾਂਗੇ, ਸਾਡਾ ਮੁਕੱਦਮਾ ਰੱਦ ਕਰ ਦੇਵੋ।
ਵਾਹਿਗੁਰੂ ਜੀ।
ਕਹਿੰਦੇ ਭਾਈ ਉਹਨਾਂ ਦਾ ਮੁਕੱਦਮਾ ਰੱਦ ਕਰ ਦਿੱਤਾ। ਸਮਾਣੇ ਦੇ ਦੋ ਜਲਾਦ
ਸਤਿ ਸ੍ਰੀ ਅਕਾਲ ਬਾਈ। ਠੀਕ ਹੈ, ਚੜ੍ਹਦੀ ਕਲਾ ਬਾਈ, ਆਪ ਦੱਸੋ
ਤੇ ਅੱਜ ਗੁਰੂ ਦੇ ਪਿਆਰੇ ਫਿਰ
ਕੀ ਹਾਲ ਆ ਬਾਈ? ਕੀ ਹਾਲ ਆ ਬੱਪੂ ਮਾਨ? ਤਗੜੀ ਸਿਹਤ
ਵਾਪਸ ਆਉਂਦੇ ਨੇ 12 ਪੋਹ ਨੂੰ।
ਠੀਕ ਆ ਚਾਚਾ ਜੀ?
ਦਾਦੀ ਮਾਂ ਨੂੰ ਭੱਜ ਕੇ ਗਲਪੜੀਆਂ ਪਾਉਂਦੇ ਨੇ ਸਾਹਿਬਜ਼ਾਦੇ।
ਵਾਹਿਗੁਰੂ ਜੀ। ਕੀ ਹਾਲ ਆ ਜੀ?
ਕਹਿੰਦੇ ਜਾਂਦੇ ਐ,
ਦਰਸ਼ਨ ਕਰ ਲਈਏ ਪਹਿਲਾਂ। ਕੀ ਹਾਲ ਆ ਭਾਈ ਗੁਰਬਚਨ ਸਿੰਘ ਜੀ? ਚੰਗੀ ਸਿਹਤ?
ਕਹਿੰਦੇ ਹੁਣ ਅੱਜ ਦਾ ਦਿਨ ਚੜਿਆ, 13 ਪੋਹ ਚੜਿਆ।
ਚਲੋ।
ਜਦੋਂ 13 ਪੋਹ ਚੜ੍ਹਿਆ ਨਾ,
ਖਾਲਸਾ ਜੀ, ਸਤਿ ਸ੍ਰੀ ਅਕਾਲ।
ਸਾਰੀ ਰਾਤ ਮਾਤਾ ਗੁਜਰ ਕੌਰ ਸਮਝਾਉਂਦੀ ਆਪਣੇ ਬੱਚਿਆਂ ਨੂੰ, ਬੱਚਿਓ ਡੋਲਿਓ ਨਾ। ਹੁਣ ਤਾਂ ਕਹਿੰਦੇ ਨੀਹਾਂ ਦੇ ਵਿੱਚ ਚਿਣ ਰਹੇ ਨੇ ਜਲਾਦ।
ਵਾਹਿਗੁਰੂ ਜੀ,
ਭਾਈ ਜੈਤੇ ਜੀ ਨੇ ਕੁਰਬਾਨੀ ਕੀਤੀ। ਤੇ ਹੁਣ ਸਾਹਿਬਜ਼ਾਦੇ ਕਹਿੰਦੇ ਭਾਈ ਜਦੋਂ ਫਿਰ ਵੱਡੇ ਸਾਹਿਬਜ਼ਾਦੇ ਸ਼ਹੀਦੀ ਪਾਏ ਤੇ ਮਾਤਾ ਹਰਸਰਨ ਕੌਰ ਨੇ ਉਹਨਾਂ ਦਾ ਸੰਸਕਾਰ ਕੀਤਾ ਤੇ ਜਿਉਂਦੀ ਨੂੰ ਚਿਖਾ ਵਿੱਚ ਚਿਣ ਦਿੱਤਾ, ਜਿਉਂਦੀ ਨੂੰ ਚਿਖਾ ਵਿੱਚ ਸੁੱਟ ਦਿੱਤਾ, ਸ਼ਹੀਦ ਕਰ ਦਿੱਤਾ।
ਵਾਹਿਗੁਰੂ ਜੀ,
ਤੇ ਅੱਜ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਪਈ ਹੈ। ਇਤਿਹਾਸਕਾਰ ਕਹਿੰਦੇ ਸ਼ੇਰਾਂ ਨੇ ਦੀ ਰਾਖੀ ਰੱਖੀ ਉਹਨਾਂ ਦੀ। ਤੇ ਕਹਿੰਦੇ ਟੋਡਰ ਮੱਲ ਨੇ ਹਕੂਮਤ ਤੱਕ ਪਹੁੰਚ ਕੀਤੀ ਵੀ ਸਾਨੂੰ ਇੰਨੀ ਧਰਤੀ ਦੇ ਦਿਓ। ਤੇ ਸੂਬਾ ਸਰਹੰਦ ਕਹਿੰਦਾ, ਹਕੂਮਤ ਕਹਿੰਦੀ ਵੀ ਸਾਨੂੰ ਜਿੰਨੀ ਧਰਤੀ ਚਾਹੀਦੀ ਹੈ, ਜਗ੍ਹਾ ਚਾਹੀਦੀ ਹੈ, ਉਨੀਆਂ ਸਾਨੂੰ ਮੋਹਰਾਂ ਦੇ ਦੇਣਾ। ਤੇ ਟੋਡਰ ਮੱਲ ਨੇ ਮੋਹਰਾਂ ਦਿੱਤੀਆਂ ਜੀ। ਅਗੇ ਪੋਹ ਦੇ ਮਹੀਨੇ ਦੇ ਵਿੱਚ ਵਿਆਹ ਨਾ ਕਰੋ, ਨਾ ਮਿਰਚ ਪੱਕੋ।
ਤੁਸੀਂ ਤਿੰਨੇ ਜਾਣੇ ਲਾਂਘਾ ਜਿਹਾ ਹੋ ਜੂ ਲੰਘਣ ਨੂੰ ਸੜਕ ਉੱਥੇ ਆ ਜਾਓ ਤਿੰਨੇ ਹੀ, ਐ ਮੱਥਾ ਟੇਕ
ਆਪਾਂ ਰੋਟੀ ਤਾਂ ਛੱਡਦੇ ਨਹੀਂ, ਫਿਰ ਰੋਟੀ ਵੀ ਖਾਂਦੇ, ਰੋਟੀ ਵੀ ਖਾਣੀ ਵੀ ਮਾੜੀ ਹੈ। ਅਸੀਂ ਕਹਿੰਦੇ ਹਾਂ ਵੀ ਮਾਤਾ ਗੁਜਰ ਕੌਰ ਨੇ ਸਾਹਿਬਜ਼ਾਦਿਆਂ ਨੇ ਕਿਹੜਾ ਖਾਧੀ ਸੀ, ਤੁਸੀਂ ਵੀ ਛੱਡ ਦਿਓ।
ਬਸ ਇੰਨਾ ਕੁ ਲੰਘਾ ਜੀ।
ਤੇ ਉਹਨਾਂ ਨੇ ਕੇਸ ਖਤਮ ਨਹੀਂ ਕਰਵਾਏ, ਤੁਸੀਂ ਵੀ ਨਾ ਕਰਵਾਓ। ਫਿਰ ਸਾਰੀਆਂ ਗੱਲਾਂ ਸਮਝਣ ਵਾਲੀਆਂ ਨੇ ਭਾਈ, ਪਰ ਚੇਤੇ ਰੱਖਿਓ ਜੀ, ਮੈਂ ਤਾਂ ਇਹ ਕਹਿਣਾ ਪੋਹ ਦੇ ਮਹੀਨੇ ਦੇ ਵਿੱਚ ਹੀ ਪਾਠ ਕਰਾਓ। ਸਤਿਗੁਰੂ ਦੇ ਸ਼ਹੀਦੀ ਦਿਹਾੜੇ ਚੱਲਦੇ ਹੁਣ ਆਪਾਂ ਪਾਠ ਸੁਣੀਏ, ਬਾਣੀ ਸੁਣੀਏ, ਘਰ ਦੇ ਵਿੱਚ ਸੇਵਾ ਕਰੀਏ ਸਤਿਗੁਰੂ ਦੀ, ਬਾਣੀ ਆਪ ਪੜ੍ਹੀਏ, ਸੁਖਮਨੀ ਸਾਹਿਬ ਪੜ੍ਹ ਲਈਏ, ਬਾਣੀ ਪੜ੍ਹ ਲਈਏ ਉਹਨਾਂ ਦੀ ਯਾਦ ਵਿੱਚ, ਤੇ ਸਤਿਗੁਰੂ ਖੁਸ਼ ਹੋਣਗੇ ਕਿ ਨਾਰਾਜ਼ ਹੋਣਗੇ? ਬਾਣੀ ਪੜ੍ਹੀ ਤੇ ਖੁਸ਼ੀ ਹੋਣਗੇ ਭਾਈ। ਉਹਨਾਂ ਦੀ ਯਾਦ ਵਿੱਚ ਬਾਣੀ, ਬਾਣੀ ਕਿਹਦੀ ਹੈ? ਗੁਰੂ ਦੀ। ਤੇ ਫਿਰ ਗੁਰੂ ਖੁਸ਼ੀ ਹੋਣਗੇ ਤੇ ਗੁਰੂ ਦੀ ਬਾਣੀ ਪੜ੍ਹਾਂਗੇ। ਇਸ ਕਰਕੇ ਭਾਈ ਪਰਿਵਾਰ ਨੇ ਰਲ ਮਿਲ ਕੇ ਕਈ ਦਿਨਾਂ ਤੋਂ ਲੈ ਕੇ ਸਹਿਜ ਪਾਠ ਪ੍ਰਕਾਸ਼ ਕਰਵਾਇਆ। ਗੁਰਮੁਖ ਪਿਆਰੇ ਭਾਈ ਗੁਰਦੀਪ ਸਿੰਘ ਜੀ, ਭਾਈ ਗੁਰਦੀਪ ਸਿੰਘ, ਦੇਖੋ ਸਾਰਾ ਪਰਿਵਾਰ ਬੜੀ ਸਰਧਾ ਭਾਵਨਾ ਵਾਲਾ। ਮੈਨੂੰ ਕਹਿੰਦੇ ਬਾਬਾ ਜੀ ਅਸੀਂ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਪਾਠ ਕਰਾਉਂਦੇ ਹਾਂ।
ਸਕਰੀਨਸ਼ਾਟ ਹੀ ਆਇਆ ਜੀ।
ਉਹਨਾਂ ਦੀ ਸ਼ਹੀਦੀ ਦਿਹਾੜੇ ਤੋਂ ਮੁੱਖ ਰਿਹਾ ਵੀ 13 ਪੋਹ ਨੂੰ ਆਪਾਂ 27 ਤਰੀਕ ਨੂੰ ਭੋਗ ਪਾ ਦੇਵਾਂਗੇ। ਫਿਰ ਉਹ ਜਿਹੇ ਹਿਸਾਬ ਨਾਲ ਆਪਾਂ ਭਾਈ ਪਾਠ ਕੀਤਾ। ਅੱਜ 13 ਪੋਹ ਹੈ ਤੇ ਸ਼ਹੀਦੀ ਦਿਹਾੜਾ ਸਾਹਿਬਜ਼ਾਦਿਆਂ ਦਾ। ਤੇ ਕਹਿੰਦੇ ਬਾਬਾ ਜੀ ਆਪਾਂ ਸੁਣਾਉਣਾ ਵੀ ਸਾਹਿਬਜ਼ਾਦਿਆਂ ਦੇ ਹੀ ਹੈ। ਮੈਂ ਕੋਈ ਗੱਲ ਨਹੀਂ ਜੀ, ਕਹਿੰਦੇ ਕੀਰਤਨ ਕਰਨਾ, ਪਰਿਵਾਰ ਦਾ ਹੁਕਮ ਸੀ ਜੀ ਕੀਰਤਨ ਕਰਨਾ, ਕਿਉਂਕਿ ਸਾਹਿਬਜ਼ਾਦਿਆਂ ਦਾ ਇਤਿਹਾਸ 2 ਦਿਨ, ਦੋ ਸਮਾਗਮ, ਦੋ ਰਾਤ ਦੇ ਸਮਾਗਮ ਪਿੰਡ ਗੇਲੇ ਵਾਲੇ ਹੋਏ, ਉੱਥੇ ਵੀ ਸਾਹਿਬਜ਼ਾਦੇ ਦਾ ਇਤਿਹਾਸ ਸਾਰਾ ਸੁਣਾਇਆ। ਉੱਥੇ ਵੀ ਸੰਗਤ ਨੇ ਬੜਾ ਪ੍ਰੇਮ ਦੇ ਨਾਲ ਸੁਣਿਆ ਤੇ ਇੱਥੇ ਵੀ ਸੰਗਤ ਨੇ ਬੜਾ ਪ੍ਰੇਮ ਦੇ ਨਾਲ ਸੁਣਿਆ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ।
ਪ੍ਰਸਾਦਾ ਪਾਣੀ ਛਕ ਕੇ ਜਾਣਾ ਜੀ। ਸੋ ਦੋਨੇ ਗੁਰੂ ਘਰਾਂ ਨੂੰ 11-1100 ਰੁਪਏ ਪਰਿਵਾਰ ਵੱਲੋਂ ਸੇਵਾ ਕੀਤੀ ਗਈ ਹੈ ਜੀ। ਮਹਾਰਾਜ ਮਿਹਰਾਂ ਕਰਨ, ਕਿਰਪਾ ਕਰਨ, ਸੇਵਾ ਕੀਤੀ ਮਹਾਰਾਜ ਸਫਲ ਲਾਉਣਗੇ ਭਾਈ, ਜ਼ਰੂਰ ਲਾਉਣਗੇ। ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਦਸਵੇਂ ਪਾਤਸ਼ਾਹ ਮਹਾਰਾਜ ਕਿਰਪਾ ਕਰਨ ਭਾਈ, ਪਰਿਵਾਰ ਦੀ ਸੇਵਾ ਕੀਤੀ ਲੇਖੇ ਲਾਇਓ ਸਤਿਗੁਰੂ ਜੀ। ਸੋ ਸੰਗਤਾਂ ਦੀ ਸੇਵਾ ਕੀਤੀ ਲੇਖੇ ਲਾਇਓ, ਪੁੰਨ ਦਾਨ ਕੀਤਾ ਭਾਈ ਲੇਖੇ ਲਾਇਓ, ਪ੍ਰਸ਼ਾਦਾ ਪਾਣੀ ਛਕਾਇਆ ਮਹਾਰਾਜ ਲੇਖੇ ਲਾਇਓ। ਸਭ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਹਾਲ ਹੈ ਜੀ? ਕਰਾਂ ਪਿੱਛੇ ਲੰਘਾ ਲਓ। ਇੱਕ ਮਿੰਟ। ਇੱਧਰ।
ਇਧਰ ਰੋੜਾ, ਰੋੜਾ।
ਮੱਟੀ ਪਈ ਹੈ ਇੱਧਰ। ਹੈਂ? ਹਾਂ, ਬੱਜਰ ਪਈ ਹੈ ਨਾ। ਠੀਕ ਹੈ। ਵੇਲੇ ਨਾਲ ਹੀ ਆ ਗਏ ਜੀ। ਵੇਲੇ ਨਾਲ ਹੀ ਆ ਗਏ।
ਹਾਂ। ਇਕੱਠੇ ਰਹਿਣ ਲੱਗ ਗਏ, ਗਿਆਨੀ ਫਿਰ ਹੁਣ। ਹਾਂਜੀ, ਇਕੱਠੇ ਰਹਿਣ ਲੱਗ ਗਏ ਦੋਨੇ।
ਵੇਲਾ ਬਈ ਇਸ ਵੇਲੇ ਪੂਰਾ 3:15 ਵਜੇ ਦਾ ਹੋ ਗਿਆ। ਹੱਥ 'ਚ ਪੰਪ, ਡੀਜ਼ਲ ਵਾਲੀ ਢੋਲੀ ਤੇ ਮੋਢੇ ਤੇ ਕਹਾ। ਕੀ ਕਰਨਾ, ਤੜਕੇ ਪਾਣੀ ਦੀ ਵਾਰੀ ਆ, ਬਰਮਾ ਪਾ ਕੇ ਖੜਾਉਣਾ ਗਾ। ਤੇ ਭਾਈ ਉਹ ਕਰਨਾ ਸੀਗਾ ਸਾਈਕਲ ਦੇ ਨਾ ਕਲੰਪ ਜਿਹੇ ਲਾਉਣੇ, ਇੱਕ ਦੋ ਲੈਮੀਨੇਸ਼ਨ ਕਰਾ ਕੇ ਲਿਆਉਣੀ ਸੀ। ਉਹ ਕੰਮ ਮੇਰਾ ਭਾਈ ਉਹ ਵਿਚਾਲੇ ਰਹਿ ਗਿਆ, ਇੱਕ ਦੋ ਕੰਮ ਹੋਰ ਕਰਦਾ ਫਿਰਦਾ ਸੀ। ਤੇ ਨਾਲੇ ਉਹ ਜਿਹੜਾ ਮਿੱਤਰਾ ਸਟਿੱਕਰਾਂ ਵਾਲਾ ਲੈਮੀਨੇਸ਼ਨ ਵਾਲੀ ਦੁਕਾਨ ਵਾਲਾ, ਉਹਨਾਂ ਦੀ ਭਾਈ ਭੋਗ ਸੀ, ਆਪਾਂ ਜਿਹੜੇ ਤੇ ਪਾਠ ਦੇ ਭੋਗ ਤੇ ਪਹਿਲਾਂ ਗਏ ਸੀ। ਫਿਰ ਉਹ ਮੈਂ ਕਿਹਾ ਅੱਜ ਘਰੇ ਬਿਜੀ ਫਿਰਦਾ ਕੁਛ, ਮੈਂ ਤਾਂ ਵੀ ਨਹੀਂ ਗਿਆ ਦੁਕਾਨ ਤੇ। ਤੇ ਇੱਕ ਦੋ ਪ੍ਰਾਈਵੇਟ 'ਚ ਕੰਮ ਕਰਦਾ ਕਰਦਾ ਆਹ ਵੇਲਾ ਹੋ ਗਿਆ। ਹੋ ਖੜਾ ਬਰਮਾ ਤੇ ਆਸ਼ੇ ਮਗਰ ਜੋੜ ਕੇ ਖੜਾਉਣੇ ਆ ਪੰਪ। ਥੋੜ੍ਹਾ ਜਿਹਾ ਬਰੀਕ ਪੈਂਚਰ ਆ ਉਹ 'ਚ ਕਿਤੇ, ਤੇ ਥੋੜ੍ਹੇ ਜਿਹੇ ਪੰਪ ਮਾਰ ਦਿੰਦੇ ਹੁੰਦੇ ਆ ਕੋਈ, ਇੰਨੇ ਨਾਲ ਮਾੜੀ ਜਿਹੀ ਹਵਾ ਵਾਹਵਾ ਹੋ ਜਾਂਦੀ ਆ। ਤੇ ਫਿਰ ਅਗਲੇ ਖੇਤ ਜਾ ਕੇ ਉਹਨਾਂ ਨਾਲ ਨੱਕਾ ਬੰਨਾ ਕਰ ਆਵਾਂਗੇ। ਤੇ ਫਿਰ ਤੜਕੇ ਭੱਜ ਭਜਾਈ ਜੀ ਨਹੀਂ ਹੋਣੀ ਬਾਹਲੀ, ਕੱਲਾ ਹੂੰ ਆ ਤਾਂ ਕਰਕੇ ਫਿਰ ਬੰਦਾ ਪਾਣੀ ਪੈਂਦਾ ਕਰਕੇ 10 ਮਿੰਟ ਖੜ ਵੀ ਜਾਂਦਾ ਗਾ। ਤੇ ਨੌਜਵਾਨ ਆਪਣੇ ਵਾਲੇ ਭਾਈ ਇਹ ਕੱਲ੍ਹ ਨੂੰ ਆਉਣਗੇ ਇਹ ਫਤਿਹਗੜ੍ਹ ਸਾਹਿਬ ਤੋਂ। ਉਹ ਚਾਚਾ ਜੀ ਸਤਿ ਸ਼੍ਰੀ ਅਕਾਲ,
ਸ੍ਰੀ ਅਕਾਲ।
ਤਕੜੀ ਸਿਹਤ?
ਵਧੀਆ।
ਆ ਲੈ ਪਾ ਲਾ ਕਾਲਜ। ਮੈਂ ਕਿਹਾ ਕਿਤੇ ਗੱਗੂ ਫਿਰਦਾ ਗਾ ਉਹ ਪੈਰ ਜੇ ਖੜ ਕੇ।
ਨਾ ਵੀ ਮੈਂ ਚੱਲ ਥੋੜਾ ਬਾਕੀ।
ਠੀਕ ਆ, ਕਣਕ ਦਾ ਕੱਟਾ ਭਰਿਆ ਪਿਆ?
ਹਾਂ, ਭਰਿਆ।
ਠੀਕ ਆ ਭਾਈ, ਖੇਤ ਨੂੰ ਜਾਵਾਂਗੇ, ਇੱਕ ਕੱਟਾ ਚੱਕੀ ਦੇ ਧਰ ਜਾਂਗੇ, ਜਾਂਦੇ ਹੋਏ ਆਟਾ ਭਿਆਉਣਾ ਗਾ। ਚਾਚਾ ਬਾਹਲੀਆਂ ਰੋਟੀਆਂ ਖਾ ਜਾਂਦਾ ਬੈਠਾ ਵਿਹਲਾ, ਹਨਾ ਜੀ?
ਪਰਸੋਂ ਵਾਲੀਆਂ ਖਾਧੀਆਂ ਰਾਤ ਤੜਕੇ ਅੱਜ।
ਫਿਰ ਪੁਰਾਣੀਆਂ ਖੁਰਾਕਾਂ ਖਾਨਾ।
ਪਈਆਂ ਡੱਬੇ 'ਚ, ਭੁੱਖ ਲੱਗੀ ਹੋਰ ਹੁਣ ਮੈਂ ਕਿਹਾ ਇਹ ਤਾਂ ਨਹੀਂ ਆਉਣੀਆਂ ਭੋਗ ਭਾਗ ਤੋਂ।
ਆਪ ਦੀ ਪੇਟ ਪੂਜਾ ਕਰ ਲਈ ਸੀ ਭੋਗ ਤੋਂ।
ਘੋਲ ਲਈਆਂ ਲੱਸੀ 'ਚ ਮਿਰਚਾਂ ਫਿਰ।
ਉਹ ਤਾਂ ਸਵਾਦ ਲੱਗਦੀ ਹੈ ਮਹੀਆਂ ਹੀ ਲੱਸੀ ਜਿਹਨਾਂ ਘੋਲ ਕੇ।
ਉਹ ਭੂਪਣਾ ਬਣਾ ਕੇ ਚੱਕ।
ਚੈੱਕ।
ਇੱਕ ਘੁੱਟ ਉਹਦੀ, ਇੱਕ ਉਹਦੀ ਬੁਰਕੀ।
ਠੀਕ ਆ ਭਾਈ, ਤੇ ਪਹਿਲਾਂ ਬਰਮਾ ਜੋੜ ਦਈਏ, ਹਵਾ ਹੁਵਾ ਪਾ ਕੇ ਟਰੈਕਟਰ 'ਚ, ਫਿਰ ਚੱਲਦੇ ਆ ਖੇਤ ਵੱਲ ਨੂੰ।
ਆਟਾ ਪਿਹਾ ਕੇ ਲਿਆਂਦੀਆਂ ਕਿ
ਆਟਾ ਮੈਂ ਜਾਂਦਾ ਹੋਇਆ ਧਰ ਜੂ, ਆਉਂਦਾ ਹੋਇਆ ਉਹ ਕਰ ਲੂੰਗਾ, ਚੱਕ ਲਿਆਉਂਗਾ, ਫਿਰ ਮੈਂ ਨਾਲ ਨੱਕਾ ਬੰਨਾ ਕਰ ਆਉਂਗਾ ਖੇਤ।
ਚੱਕ ਲਈ ਹਨਾ?
ਇੱਥੇ ਭਾਈ ਇਹਦੇ ਉਹ ਹੁੰਦਾ ਹੈ ਰਬੜ ਜੀ ਪਾਉਂਦੇ ਹੁੰਦੇ ਸੀ ਪਹਿਲਾਂ, ਉਸ ਤੋਂ ਬਾਅਦ ਉਹ ਰਬੜ ਪਾਉਣੋਂ ਹਟ ਗਏ। ਹੁਣ ਜਿਹੜੀ ਆਪਣੀ ਆ ਬੈਲਟ ਹੁੰਦੀ ਹੈਗੀ ਟਰੈਕਟਰ 'ਤੇ ਚੜ੍ਹਦੀ, ਜਿਵੇਂ ਪੁਲੀਆਂ ਵਾਲੀ ਅਗਲੀ ਫੈਨ ਬੈਲਟ ਕਹਿੰਦੇ ਆ, ਤੇ ਉਹ ਪਾ ਦਿੰਦੇ ਹੈਗੇ। ਉਹ ਇੰਨਾ ਕੰਮ ਜਿਹਾ ਨਹੀਂ ਕਰਦੀ, ਜਦੋਂ ਇੱਕ ਪਾਸੇ ਦਾਬ ਜੀ ਆਈ ਹੁੰਦੀ ਹੈ ਇਹਦੇ ਐਂ, ਤੇ ਫਿਰ ਇੱਕ ਪਾਸੇ ਦੀ ਤੀਤਰੀਆਂ ਜਿਹੀਆਂ ਕੱਢਦਾ ਇਹ। ਤੇ ਨਾਲੇ ਕ੍ਰੋਸ ਨੂੰ ਵਾਹਵਾ ਚਿਰ ਹੋ ਗਿਆ ਗਰੀਸ ਕਰੀ ਨੂੰ। ਅੱਜ ਸਲਾਹ ਸੀਗੀ ਗਰੀਸ ਕਰਦੇ ਜੇ ਟਾਈਮ ਨਾਲ ਮੁੜ ਆਇਆ ਤਾਂ, ਨਹੀਂ ਫਿਰ ਐਂ ਤਣ ਦਿਆਂਗੇ। ਕਿਉਂ ਚਾਚਾ?
ਕੀ ਸੀ ਜਵਾਕ ਜੋ ਕੱਲ ਲੱਗਦੇ
ਉਹ ਆ ਲਿਆਂਦੇ ਤਾਂ ਹੁੰਦੇ ਸੀ ਪਹਿਲਾਂ ਇਹਨਾਂ ਦੇ, ਇਹਦੇ ਕੋਲੇ ਕੰਮ ਕਰਦਾ ਜਸਵਿੰਦਰ ਕੋਲੇ।
ਪਹਿਲਾਂ ਨਹੀਂ ਆਉਂਦਾ ਸੀ ਉਹ।
ਹਾਂ, ਡੰਡਾ ਕਿੱਥੇ ਟਰੈਕਟਰ ਮਗਰ ਦੀਂਦਾ ਹੀ ਨਹੀਂ ਆ, ਪੁਰਾਣਾ ਹੈਗਾ।
ਉਹ ਪਿਆ ਮਾਂਗੇ ਉਹਦੇ।
ਉੱਥੇ ਟਰੈਕਟਰ ਕੋਲੇ। ਠੀਕ ਹੈ।
ਨੀਰੇ ਦਾ ਟੋਕਰਾ ਲਾ ਲਾਂ।
ਹੈਂ?
ਮੈਂ ਕਿਹਾ ਨੀਰੇ ਦਾ ਟੋਕਰਾ ਲਾ ਲਾਂ। ਹੁਣ ਦਾਲ ਧਰਦਾ। ਸਵੇਰੇ ਕੈ ਕੁ ਵਜੇ ਆਉਣਗੇ ਕੱਖਾਂ ਨੂੰ?
ਕੱਲ੍ਹ ਨੂੰ ਇਸ ਵੇਲੇ ਨੂੰ ਆ ਜਾਣਗੇ ਦੁਪਹਿਰ ਬਾਅਦ।
3:45 ਵਜੇ ਨੂੰ ਭਾਈ ਬਰਮੇ ਵਾਲਾ ਕੰਮ ਟਿੱਚ ਕਰਕੇ ਖੜ੍ਹਾਤਾ, ਐਨ ਜਮਾਂ ਤਿਆਰੀ ਆ। ਤੜਕੇ ਸੈਲਫ ਮਾਰ ਕੇ ਜਾਣਾ ਬਸ ਕੱਲਾ ਹੈਂਡਲ, ਮਤਲਬ ਸੈਲਫ ਤਾਂ ਬੈਟਰੀ ਜਵਾਬ ਦੇਗੀ। ਊਂ ਹੀ ਨਹੀਂ ਧਰੀ ਸੀ ਹੁਣ, ਚੱਲ ਬਾਹਲੀ ਇਹ ਲੋੜ ਨਹੀਂ ਹੁੰਦੀ ਸੀਗੀ ਵੀ ਫਿਰ ਧਰ ਲਾਂਗੇ ਸੀਜ਼ਨ ਵੇਲੇ ਜੇ। ਲੱਗੀ ਹੋਈ ਆ। ਆਹ ਖੜ੍ਹਾ ਬਾਹਲੇ ਦਿਨਾਂ ਦਾ। ਗੱਗੂ ਬਿਨਾਂ ਮੈਨੂੰ ਲੱਗਦਾ ਚਲਾਇਆ ਹੀ ਨਹੀਂ ਹੋਣਾ। ਗੱਗੂ ਬਿਨਾਂ ਕਿਸੇ ਨੇ ਚਲਾਇਆ ਹੀ ਨਹੀਂ ਹੋਣਾ। ਮੈਂ ਕਾਲਾ ਵੀ ਉੱਥੇ ਗਿਆ ਹੁਣ। ਆਹ ਗੱਟਾ ਧਰ ਲਿਆ ਭਾਈ ਕਾਲੇ ਦਾ, ਇੱਕ ਨੌਜਵਾਨ ਦਾ, ਇੱਥੇ ਨਾਂ ਵੀ ਲਿਖਿਆ ਹੋਇਆ ਸੀਗਾ, ਓਹਲੇ ਹੋ ਗਿਆ। ਇਹ ਆਟਾ ਬਣਵਾ ਲਿਆਵਾਂਗੇ ਆਉਂਦੇ ਹੋਏ, ਜਾਂਦੇ ਹੋਏ ਚੱਕੀ ਤੇ ਧਰ ਜਾਂਗੇ, ਆਉਂਦੇ ਹੋਏ ਚੱਕੀ ਆਵਾਂਗੇ, ਨਾਲੇ ਖੇਤ ਦੋ ਨੱਕੇ ਕਰ ਆਵਾਂਗੇ, ਗੇੜਾ ਗੂੜਾ ਵੱਜ ਜੂ, ਨਾਲੇ ਮਾੜਾ ਮੋਟਾ ਖਾਲ ਖੂਲ ਤੇ ਪਤਾ ਲੱਗ ਜਾਂਦਾ। ਕਈ ਵਾਰੀ ਸੂਰ ਸੱਪਾ ਢਾਹ ਜਾਂਦਾ ਗਾ ਬਈ ਵੱਟ, ਤੇ ਕਿਤੇ ਤੜਕੇ ਨੂੰ ਜਾ ਕੇ ਸਰਪ੍ਰਾਈਜ਼ ਮਿਲ ਜੇ। ਤੇ ਬਸ ਉਹਨੇ ਐ ਚੱਲ ਤੜਕੇ ਜਾ ਕੇ ਇਹਨੂੰ ਧਰ ਕੇ ਕ੍ਰਾਸ ਪਾ ਕੇ ਚਲਾਉਣਾ ਹੀ ਆ ਬਸ ਫਿਰ। ਬੱਲੇ। ਚੱਕੀ ਤੇ ਪੀਹਣੇ ਦਾ ਗੱਟਾ ਰੱਖ ਕੇ ਭਾਈ ਗੱਡੀ ਸਿੱਧੀ ਖੇਤ ਵੱਲ ਨੂੰ ਕਰਤੀ। ਤੇ ਮੌਸਮ ਦੋ ਤਿੰਨ ਦਿਨਾਂ ਦਾ ਕਸਮੇ ਵਾਲਾ ਆ। ਅੱਜ ਵੀ ਭਾਈ ਬੱਦਲਵਾਈ ਵਾਲਾ ਮਾਹੌਲ ਜਿਹਾ, ਕਦੇ ਸੂਰਜ ਬੱਦਲਾਂ ਓਹਲੇ ਹੋ ਜਾਂਦਾ ਤੇ ਕਦੇ ਬੱਦਲ ਛਾ ਜਾਂਦੇ ਆ। ਗੱਲ ਤਾਂ ਇੱਕੋ ਹੀ ਆ। ਚੱਲ ਗੱਲ ਖੈਰ ਨਹੀਂ ਬਣੀ, ਕੋਈ ਗੱਲ ਨਹੀਂ। ਆਹ ਮੌਸਮ ਆ।
ਆਹ ਨਜ਼ਾਰਾ ਬਈ ਆਥਣ ਦੇ ਮੌਸਮ ਦਾ, ਖੇਤਾਂ 'ਚੋਂ ਜਿਹੜਾ ਦਿਖਦੀ ਕੁਦਰਤ, ਬਹੁਤ ਸੋਹਣਾ ਰੰਗ। ਨੱਕਾ ਬੰਨਾ ਕਰਕੇ ਕਹਾ ਉੱਥੇ ਧੋ ਕੇ ਰੱਖਤਾ। ਤੇ ਆਹ ਗੱਲ ਕਹਿੰਦਾ ਸੀ ਭਾਈ, ਜਿਹੜੇ ਉਹ ਸੂਰ ਹੋਣੇ ਐਂ ਕਰ ਜਾਂਦੇ ਆ ਗੱਲਬਾਤ ਵੱਟ ਦੀ। ਇਹ ਸਾਂਝੀ ਵੱਟ ਹੈਗੀ ਤੇ ਜਮਾ ਨਾਮੋ ਨਿਸ਼ਾਨ ਮਿਟਾ ਦਿੰਦੇ ਆ ਤੇ ਉਲਟਾ ਵਿਚਾਲੋਂ ਡੂੰਘਾ ਕਰ ਦਿੰਦੇ, ਜਿਵੇਂ ਖਾਲ ਇੱਥੇ ਹੋਵੇ। ਤੇ ਇਹ ਗੱਲ ਦਾ ਮਾਰਾ ਮੈਨੂੰ ਐਂ ਸੀਗਾ, ਚੱਲ ਊਂ ਤਾਂ ਨਹੀਂ ਤਾਂ ਦੋ ਨੱਕੇ ਹੀ ਕਰਨੇ ਸੀਗੇ, ਤੜਕੇ ਆ ਕੇ ਵੀ ਕਰ ਲੈਂਦਾ। ਫਿਰ ਮੈਂ ਕਿਹਾ ਨਾਲੇ ਥੋੜ੍ਹਾ ਜਿਹਾ ਤਸੱਲੀ ਜਿਹੀ ਹੋਈ, ਤੜਕੇ ਆਰਾਮ ਨਾਲ ਜਾ ਕੇ ਬਰਮਾ ਧਰ ਕੇ ਚਲਾ ਦਿਆਂਗੇ। 4:30 ਪਾਣੀ ਵੱਢਦੇ ਹੁੰਦੇ, ਫਿਰ ਹਨੇਰੇ 'ਚ ਟੱਕਰਾਂ ਮਾਰਨ ਵਾਲਾ ਕੰਮ ਹੋ ਜਾਂਦਾ। ਇਹ ਐਂ ਕਰ ਜਾਂਦੇ ਆ ਭਾਈ, ਐਂ ਖਲਾਰਾ ਪਾਉਂਦੇ ਆ ਕਿ ਕਈ ਵਾਰੀ ਖਾਲ 'ਚ ਐਂ ਮੂੰਹ ਪਾ ਲੈਣ, ਪਤਾ ਨਹੀਂ ਕਿੰਨੇ ਕਿੰਨੇ ਵਾਟ ਤੱਕ ਪੱਟ ਜਾਣ। ਉਹ ਸਾਹਮਣੇ ਜੰਗਲ ਜਿਹਾ ਦਿਖਦਾ ਜਿਹੜਾ, ਉਹ ਭੱਠਾ ਗਾ ਪੁਰਾਣਾ, ਤੇ ਉੱਥੇ ਜ਼ਿਆਦਾ ਦਰਖਤ ਆ, ਉੱਥੇ ਕਾਫੀ ਸਾਰੇ ਇਹੋ ਜਿਹੇ ਜਾਨਵਰ ਲੁਕਾ ਛਿਪੀ ਕਰਦੇ ਹੈਗੇ। ਤੇ ਇਹ ਕਈ ਥਾਵਾਂ ਤੋਂ ਢਾਹ ਕੇ ਜਾਂਦਾ, ਫਿਰ ਇੱਕ ਥਾਂ ਨਹੀਂ। ਗਾਹਾਂ ਵੀ ਇਹਨੇ ਆਹੀ ਹਾਲ ਕਰਿਆ ਪਿਆ। ਤੇ ਉਹ ਉੱਥੋਂ ਤੱਕ, ਤੇ ਉਹ ਉੱਥੇ ਸਾਹਮਣੇ ਸੀਰੇ ਕੇ ਬਾਰੀ ਲਾਈ ਜਾਂਦੇ ਆ ਪਾਣੀ ਦੀ, ਤੇ ਉਹਨਾਂ ਨੇ ਬਰਮਾ ਚਲਾ ਰੱਖਿਆ, ਉੱਧਰ ਗੇੜਾ ਮਾਰਿਆ ਆਉਂਦੇ ਹੈਗੇ, ਉਹ ਫਿਰਦੇ ਹੈਗੇ ਬਾਬੇ ਹੋਰੇ। ਤੇ ਨਾਲੇ ਨਾਲੇ ਭਾਈ ਮੂਲੀਆਂ ਦਾ ਲੁਤਫ ਲੈ ਰਹੇ ਆ।
ਕਈ ਥਾਵਾਂ ਤੋਂ ਢਾਹ ਗਏ ਬਈ, ਚਾਰ ਪੰਜ ਥਾਵਾਂ ਤੋਂ ਵੱਟ ਦਾ ਆਹ ਹਾਲ ਕਰਿਆ ਪਿਆ। ਵੱਟਾਂ 'ਚੋਂ ਪਤਾ ਨਹੀਂ ਕੀ ਭਾਲਦੇ ਹੁੰਦੇ ਆ ਬਾਈ, ਜੇ ਕਿਸੇ ਨੂੰ ਪਤਾ ਤਾਂ ਲਾਜ਼ਮੀ ਦੱਸਿਓ ਵੱਟਾਂ ਐ ਕਾਹਤੋਂ ਪੱਟਦੇ ਹੁੰਦੇ ਆ, ਇਹ ਜੰਗਲੀ ਹੁੰਦੇ ਆ ਜਿਹੜੇ। ਉਹ ਕੀ ਹਾਲ ਆ ਬਾਬੇ? ਵਧੀਆ। ਆਹ ਕਿਹੜੀ ਵਾਰੀ ਲਿਆ ਰੱਖੀ ਆ? ਆਹ ਕਿਹੜੀ ਵਾਰੀ ਵੱਢ ਰੱਖੀ ਆ? ਪਿਛਲੀ ਵਾਰੀ, ਪਿਛਲੇ ਖੇਤ ਵਾਲੀ। ਠੀਕ ਹੈ ਜੀ। ਉਹ ਤਾਂ ਭਾਈ ਵਾਰੀ ਇਹਨਾਂ ਦੀ ਵੀ ਤੜਕੇ ਹੁੰਦੀ ਆ, ਜਦੋਂ ਆਪਾਂ ਇਹਨਾਂ ਤੋਂ ਵੱਢਦੇ ਹੁੰਦੇ ਆ। ਅੱਜ ਇਹ ਉਹ ਪਿਛਲੇ ਖੇਤ ਵਾਲੀ ਵਾਰੀ ਅੱਗੇ ਲਿਆ ਕੇ ਲਾਈ ਜਾਂਦੇ ਆ। ਇਹ ਨਜ਼ਾਰਾ ਪਾਈਪ ਲਾਈਨ ਦਾ।
ਪਾਣੀ ਕਿੰਨਾ ਕੁ ਲਾਉਣਾ ਨਾਲ ਬਾਈ?
ਪਾਣੀ ਵਾਧੂ ਲਵਾ ਦੀ, ਵਾਧਾ ਤਾਂ।
ਹੁਣ ਫੋਨ ਕਰਦੇ ਪਾਣੀ ਤੇ ਤਾਂ ਹੀ ਲੋਕ ਲਾਉਣਾ ਆਹ ਤਾਂ ਲੱਗੀ ਜਾਊ ਸਾਡਾ।
ਬਚੂਆ। ਹਾਂ,
ਆਹ ਤਾਂ ਲੱਗੀ ਜਾਊ, ਵਾਰੀ ਬਿੱਲੀ ਆ ਤੇ ਡੈਡੀ ਮੈਂ ਲੱਗ ਕੇ।
ਕਿੰਨੇ ਵਜੇ ਹੁੰਦੀ ਆ?
ਉਹ ਪਤਾ ਨਹੀਂ।
ਆਹ ਤਣ ਰੱਖਿਆ ਭਾਈ ਪਟੇ ਵਾਲਾ ਬਰਮਾ, ਇਹ ਕੱਢਦਾ ਪਾਣੀ ਬਟੇ ਦੇ ਦੇ ਕੇ। ਉਹ ਖੁੱਲ ਗਿਆ ਪਾਣੀ ਤੇਰਾ। ਕਹਾ ਹੈ ਨਹੀਂ ਉਰੇ? ਕਹਾ ਕਹੀ। ਠੀਕ ਹੈ। ਸੀਰਾ ਅੱਜ।
ਚਲੋ ਵੀ ਸਮਾਂ 5 ਵਜੇ ਦੇ ਲਵੇ ਹੀ ਆ, ਬਸ ਵੱਜਣੇ ਵਾਲੇ ਨੇ ਤੇ ਭਾਈ ਘਰਾਂ ਨੂੰ ਵਾਪਸੀ ਆ। ਤੇ ਇਸੇ ਦੇ ਨਾਲ ਹੀ ਭਾਈ ਬਲੌਗ ਵੀ ਆਪਣਾ ਸਮਾਪਤ ਆ। ਪਾਣੀ ਦੀ ਵਾਰੀ ਦੀ ਤਿਆਰੀ ਇਹ ਕਰ ਗਏ ਪੂਰੀ। ਤੇ ਮਿੱਤਰ ਵੀ ਕਹਿੰਦੇ ਸਾਡੇ ਕੋਲੇ ਪਾਣੀ ਬਚੂਗਾ ਜੇ ਵੱਧ ਲਾਉਣਾ ਤਾਂ, ਮੈਂ ਕਿਹਾ ਦੇਖ ਲਾਂਗੇ ਭਾਈ, ਦੱਸ ਦਿਓ। ਤੇ ਖੈਰ ਆਓ ਉਮੀਦ ਕਰਦੇ ਹਾਂ ਅੱਜ ਦੀ ਗੱਲਬਾਤ ਠੀਕ ਲੱਗੀ ਹੋਊ। ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਹਾਈਪ ਕਰ ਦਿਓ। ਮਿਲਦੇ ਹਾਂ ਸਵੇਰੇ 7 ਵਜੇ ਇੱਕ ਨਵੇਂ ਨਕੋਰ ਬਲੌਗ ਦੇ ਨਾਲ। ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ ਨੂੰ ਅੰਤ ਤੱਕ ਦੇਖਣ ਵਾਸਤੇ। ਸਤਿ ਸ੍ਰੀ ਅਕਾਲ ਜੀ, ਦੇਖਦੇ ਰਹੋ।